ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਹੋਣਾ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਝੋਟੀ ਤੁਹਾਨੂੰ ਵਿਖਾਉਣੀ ਆ। ਤਿੰਨ ਸੂਈਆਂ ਵਾ, ਵਿੱਚੋਂ ਤੇ ਇੱਕੋ ਜਰਸੀ ਗਾਂ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਉਹ ਬੱਚਾ ਲੱਗ ਗਿਆ ਜੀ ਵੀਰ ਜੀ ਥੱਲੇ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਂ ਦੇ।
ਸਭ ਵਧੀਆ ਜੀ। ਹੋ ਆਏ ਮੰਡੀਆਂ ਫਿਰ?
ਹਾਂਜੀ ਵੀਰ ਜੀ।
ਵਾਹਵਾ ਦਿਨ ਹੀ ਲਾ ਆਏ ਉੱਥੇ ਹਨਾ?
ਹਾਂਜੀ, ਸੱਤ ਦਿਨ ਲੱਗ ਗਏ ਜੀ।
ਸੱਤ ਦਿਨ ਲੱਗ ਗਏ।
ਹਾਂਜੀ।
ਤੇ ਕਿੰਨੇ ਡੰਗਰ ਖੜੇ ਫਿਰ ਉੱਥੇ?
ਆਪਣੇ ਕੋਲ ਨਗ ਹੈਗੇ ਸੀ ਟੋਟਲ ਦਸ ਹੈਗੇ ਜੀ।
ਵੇਚ ਆਏ ਸਾਰਾ ਮਾਲ ਫਿਰ?
ਹਾਂਜੀ, ਸਿਰਫ ਇੱਕੋ ਆ ਗਈ, ਉਹ ਵੀ ਇੱਥੇ ਆਣ ਕੇ ਵਿਕੀ ਭਾਜੀ ਅੰਮ੍ਰਿਤਸਰ।
ਅੱਛਾ, ਇੱਕ ਇੱਕ ਰਹਿ ਗਈ ਸੀ, ਬਾਕੀ ਉੱਥੇ ਨੌ ਡੰਗਰ ਵੇਚਤੇ ਹਨਾ?
ਹਾਂਜੀ, ਬਾਕੀ ਉੱਥੇ ਮਾਲ ਸਾਰਾ ਵੇਚਤਾ ਜੀ।
ਠੀਕ ਹੈ। ਬਾਕੀ ਉੱਥੇ ਚਲੋ ਭਾਅ ਤੁਹਾਡੇ ਉੱਥੇ ਵੀ ਠੀਕ ਹੀ ਗਏ ਹਾਂ ਆਪਾਂ, ਮਿਲੇ ਸੀ।
ਹਾਂਜੀ। ਭਾਅ ਵੀ ਜੀ ਜਾਇਜ਼ ਹੀ ਹੁੰਦਾ, ਲੈਣ ਦੇਣ ਕਰੀਦਾ ਜੀ। ਬਾਕੀ ਇੱਕ ਸ਼ੌਂਕ ਹੁੰਦਾ, ਬਾਕੀ ਕਮਾਈ ਕਮਾਈ ਵਾਲਾ ਸਾਧਨ ਤਾਂ ਹੈ ਨਹੀਂ ਵੀਰ ਜੀ, ਸ਼ੌਂਕ ਨਾਲ ਖੜਿਆ ਮਾਲ।
ਹਾਂਜੀ ਹਾਂਜੀ, ਸ਼ੌਂਕ ਹੀ ਹੁੰਦਾ ਵਾ ਉੱਥੇ ਮੇਨ ਗੱਲ। ਹਾਂਜੀ ਹਾਂਜੀ, ਉਹ ਉੱਥੇ ਜਿਹੜੇ ਵੀ ਵੀਰ ਜਾਂਦੇ ਜ਼ਿਆਦਾ ਸ਼ੌਂਕ ਨੂੰ ਹੀ ਜਾਂਦੇ ਆ, ਕਿਉਂਕਿ ਉੱਥੇ ਘਰ ਨਾਲੋਂ ਉੱਥੇ ਡੰਗਰ ਵੇਚਣਾ ਥੋੜ੍ਹਾ ਮੁਸ਼ਕਿਲ ਆ।
ਹਾਂਜੀ ਹਾਂਜੀ ਵੀਰ ਜੀ। ਔਖਾ ਹੋ ਜਾਂਦਾ, ਖਰਚਾ ਬੜਾ ਪੈ ਜਾਂਦਾ ਜੀ।
ਖਰਚਾ ਤੇ ਇੱਕ ਸਾਂਭ ਸੰਭਾਈ।
ਤੰਬੂ ਦਾ ਕਿਰਾਇਆ, ਗੱਡੀ ਦਾ ਕਿਰਾਇਆ ਭਾਜੀ, ਪਾਣੀ ਪਾਣੀ ਵੀ ਮੁੱਲ 'ਚ ਪੈ ਜਾਂਦਾ ਵੀਰ ਜੀ।
ਹਾਂਜੀ, ਸਾਂਭ ਸੰਭਾਈ, ਖਾਣ ਪੀਣ ਹਨਾ ਸਾਰਾ ਕੁਛ। ਹਾਂਜੀ ਹਾਂਜੀ, ਉੱਥੇ ਤੇ ਇਹ ਆ ਵੀ
ਹਾਂਜੀ, ਹਰ ਇੱਕ ਚੀਜ਼ ਮੁੱਲ 'ਚ ਪੈਂਦੀ ਹੈ।
ਇਹ ਇਹ ਆ ਵੀ ਚਲੋ ਉੱਥੇ ਸੱਜਣ ਮਿੱਤਰ ਆਉਂਦੇ ਆ, ਰੌਣਕ ਮੇਲਾ ਲੱਗਾ ਰਹਿੰਦਾ।
ਹਾਂਜੀ, ਘੜੀ ਰੌਣਕ ਮੇਲਾ ਲਾ ਲਈਦਾ, ਜੇ ਡੰਗਰ ਤੇ ਖਰਚਾ ਲਾਈਏ ਫਿਰ ਤਾਂ ਡੰਗਰ ਕਦੀ ਵੀ ਨਹੀਂ ਵੇਚ ਸਕਦੇ ਉੱਥੇ ਜੀ।
ਹੂੰ। ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਹੈਗੇ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਜਾਫਰਕੋਟ ਵੀਰ ਜੀ।
ਤੇ ਪਿੰਡ ਜਾਫਰਕੋਟ ਹੈ ਨਾ? ਠੀਕ ਹੈ ਜੀ।
ਮੇਨ ਅੱਡਾ ਆਪਾਂ ਨੂੰ ਪੁੰਗਾ ਪੈਂਦਾ ਵੀਰ ਜੀ। ਹਾਂਜੀ, ਅਜਨਾਲੇ ਤੋਂ ਛੇ ਕਿਲੋਮੀਟਰ ਤੇ ਪੁੰਗਿਆਂ ਤੋਂ ਡੇਢ ਕਿਲੋਮੀਟਰ ਵਿੱਚ।
ਪੁੰਗੇ ਦੇ ਨਾਲ ਹੀ ਹੈ ਨਾ, ਇੱਕ ਪਾਸੇ ਪੁੰਗਾ ਏ। ਹੂੰ। ਇੱਕ ਪਾਸੇ ਪੁੰਗਾ ਤੇ ਇੱਕ ਪਾਸੇ ਤੁਹਾਡਾ ਪਿੰਡ ਆ ਹਨਾ, ਗੇਟ ਬਣਿਆ ਵਾ ਉੱਥੇ।
ਹਾਂਜੀ ਵੀਰ ਜੀ।
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਪੰਜਵਾਂ ਦਿਨ ਜੀ, ਇਹਨੂੰ ਪੰਜਵਾਂ ਦਿਨ ਜੀ ਸੂਈ ਨੂੰ।
ਹਾਂਜੀ, ਪੰਜਵਾਂ ਦਿਨ ਹੋ ਗਿਆ। ਤੇ ਮਗਰ ਕੀ ਆ ਗਿਆ?
ਹਾਂਜੀ, ਮਗਰ ਇਹਦੇ ਕੱਟਾ ਜੀ ਵੀਰ ਜੀ।
ਮਗਰ ਇਹਦੇ ਕੱਟਾ ਆ। ਤੇ ਦੁੱਧ ਕਿੰਨਾ ਕਰ ਗਈ ਜੇ?
ਦੁੱਧ ਇਹਦੇ ਕੋਲ ਹੋਊਗਾ ਦਸ ਕਿਲੋ, ਨੌਵਾਂ ਦੀ ਗਰੰਟੀ ਹੋਊਗੀ ਜੀ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ। ਦੁੱਧ ਦੇ ਵਿੱਚ ਬਹੁਤਾ ਦੰਦ ਨਹੀਂ, ਗਿਆਰਾਂ ਬਾਰਾਂ ਕਿਲੋ ਤਾਂ ਨਾਰਮਲ ਨਾਲ ਚਵਾ ਦੂਗੀ ਨਾ ਜੀ।
ਠੀਕ ਹੈ ਜੀ।
ਹਾਂਜੀ, ਚੰਗੀ ਸਾਫ ਝੋਟੀ ਵੀਰ ਜੀ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ, ਦੇਖ ਸਕਦੇ ਇਸ ਤਰ੍ਹਾਂ ਹੀ ਭਾਵੇਂ ਬਹਿ ਜਾ ਥੱਲੇ। ਆ ਦੇਖ ਸਕਦੇ ਜੀ, ਅਗਲੇ ਥਣਾਂ ਦਾ ਵੀ ਦਿਖਾ ਦੇ।
ਮੈਂ ਸਾਫ ਵੀਰ ਜੀ ਧਾਰ।
ਠੀਕ ਹੈ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਅਗਲੇ ਪਿਛਲੇ ਲਾਗੇ ਤੋਂ। ਠੀਕ ਹੈ ਜੀ, ਖੋਲੋ ਵੀਰ ਜੀ, ਤੋਰ ਦਈਏ ਫਿਰ।
ਲੈ ਜੀ
ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਜੰਮੀ ਪਲੀ ਵੀ ਚੰਗੀ ਆ।
ਐ ਵੇਖ ਲਓ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਇਹਦਾ ਇੱਕ ਵੀ ਨਾ ਕਰਦੀ ਜੀ,
ਕਰ ਦਈਏ ਕੋਈ ਮਾਨਤਾ ਨਾ।
ਇੱਕ ਪੰਦਰਾਂ ਦੇ ਜੀ।
ਇੱਕ ਦਸ ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਜੀ।
ਇੱਕ ਦਸ ਦੀ।
ਉਹ ਪੂਰੀ ਪ੍ਰੋਪਰ ਚੰਗੀ ਤਰ੍ਹਾਂ ਵੀਡੀਓ ਵੇਖ ਕੇ ਫਿਰ ਵੀ ਵੀਰ ਭਰਾ ਫੋਨ ਲਾਉਣ।
ਠੀਕ ਹੈ। ਹਾਂਜੀ। ਤੇ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਪਹਿਲਾ ਵੇ ਜੀ।
ਅੱਛਾ, ਪਹਿਲਾ ਹੀ ਸੂਆ ਆ।
ਹਾਂਜੀ, ਐ ਵੇਖ ਲਓ,
ਤੇ ਬਾਕੀ ਚਲੋ ਥੱਲਿਓਂ ਚੰਗੀ ਬਣੀ ਆ।
ਠੰਡੀ ਧੀਰੀ ਜਿਸ ਤਰ੍ਹਾਂ ਕੋਈ ਮਰਜ਼ੀ ਬਣੀ।
ਅਗਲੇ ਪਿਛਲੇ ਥਣ ਪ੍ਰੋਪਰ ਹੱਥ ਦੀ ਚਵਾਈ ਵਾਲੇ ਆ। ਠੀਕ ਹੈ, ਬਾਕੀ ਮਾਨਤਾਨ ਤੇ ਚਲੋ ਮੌਕੇ ਤੇ ਹੋ ਹੀ ਜਾਊਗਾ।
ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਅੱਜ ਮੁੱਲ ਵੀ ਜੀ ਲੈਣ ਦੇਣ ਵਾਲੇ ਹੀ ਪਾਉਣੇ ਆ, ਕੋਈ ਜ਼ਿਆਦਾ ਵੱਡਾ।
ਤੇ ਆਹ ਜਿਹੜੀ ਗਾਂ ਜੇ ਸੂਈ ਸਵਾਈ ਆ?
ਹਾਂਜੀ ਵੀਰ ਜੀ, ਇਹ ਵੀ ਸੂਈ ਜੇ, ਇਹਨੂੰ ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ।
ਠੀਕ ਹੈ। ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਇਹਦੇ ਕੋਲ ਦੁੱਧ ਵੀਰ ਜੀ ਜਿਹੜਾ ਨੈਟ ਤਿਆਰ ਹੈ ਨਾ ਬਾਈ ਕਿਲੋ ਹੋਊਗਾ, ਵੀਹਾਂ ਦੀ ਫੁੱਲ ਫੁੱਲ ਗਰੰਟੀ ਹੋਊਗੀ ਇਹਦੀ ਘਰ ਤੱਕ ਵੀਰ ਜੀ।
ਹਾਂਜੀ। ਤਿਆਰ ਜਿਹੜਾ। ਅੱਛਾ ਜੀ।
ਹਾਂਜੀ, ਵੀਹ ਕਿਲੋ ਤੇ ਠੰਡਾ ਕਰਕੇ ਨਾ ਇਹਦੇ ਮਗਰ ਬੱਚਾ ਜੀ ਵੀਰ ਜੀ, ਪੰਦਰਾਂ ਦਿਨਾਂ ਦਾ ਕੋਈ ਲਾ ਲੇ, ਕੋਈ ਵੀਹਾਂ ਦਾ ਲਾ ਲੇ, ਤੁਹਾਡੇ ਸਾਹਮਣੇ ਹੀ ਹੈ ਜੀ।
ਅੱਛਾ, ਆਹ ਵੱਛਾ। ਠੀਕ। ਅੱਛਾ, ਆਹ ਵਾਲਾ ਵੱਛਾ ਹੈ।
ਹਾਂਜੀ,
ਠੀਕ ਹੈ।
ਇਹ ਮਰਾਦੀਆ ਧਾਰਾਂ ਵਿੱਚ ਇੱਧਰ ਆ
ਦਿਖਾ ਦੇ, ਦਿਖਾ ਦੇ। ਆਹ ਦੇਖ ਸਕਦੇ ਅਗਲੇ ਥਣਾਂ ਦਾ ਚਵਾ, ਪਿਛਲੇ ਥਣਾਂ ਦਾ। ਠੀਕ ਹੈ ਜੀ।
ਐ ਵਿੱਚ ਵੇਖ ਲਓ, ਸਾਰਾ ਬਹਾਨਾ ਨਾੜਾਂ ਨਾਲ ਭਰਿਆ ਪਿਆ ਏ।
ਬਾਕੀ ਆ ਦੇਖ ਸਕਦੇ। ਚਲੋ ਖੋਲੋ ਹਾਂ ਫਿਰ। ਬਾਕੀ ਇਹ ਆ ਵੀ ਹੁਣ ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ ਤੇ ਦੁੱਧੋਂ ਵੱਧ ਜਾਣੀਆਂ ਵਾ ਗਾਵਾਂ ਵਾਲੀਆਂ।
ਹਾਂਜੀ
ਬਾਕੀ ਕੱਦ ਕਾਠ ਦੀ ਚੰਗੀ ਆ, ਉਸ ਤਰ੍ਹਾਂ ਜਵਾਨ ਆ ਪੂਰੀ। ਵੀਹ ਬਾਈ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਮੁੱਕ ਤੇ ਹੈਗਾ। ਬਾਕੀ ਸੂਈ ਸਵਾਈ ਆ, ਚਵਾਈ ਇਹਦੀ ਦੋ ਟਾਈਮ ਹੋ ਜਾਣੀ ਆ। ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ ਇਹਦਾ ਮੁੱਲ?
ਹਾਂਜੀ, ਮੁੱਲ ਦੇ ਵਿੱਚ ਜੇ ਬਾਜ਼ਾਰ ਥੋੜਾ ਜਿਹਾ ਉਲਟ ਪੁਲਟ ਨਾ ਹੁੰਦਾ ਫਿਰ ਤੇ ਲੱਖ ਦੀ ਸੀ ਜੀ, ਹੁਣ ਪਚਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ। ਅੱਸੀ ਹਜ਼ਾਰ ਦੀ ਦੇ ਦਈਏ।
ਹਾਂਜੀ,
ਅੱਸੀ ਦੀ।
ਹੋਰ ਪੰਜ ਛੱਡ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜਾ ਅੱਛਾ, ਪਝੱਤਰ ਹਜ਼ਾਰ ਦੀ।
ਦੁੱਧ ਦੋ ਟਾਈਮ ਭਾਵੇਂ ਕੋਈ ਲੀਟਰ ਮਾਰੇ ਆਣ ਕੇ ਵਿੱਚ ਮੇਰੇ ਘਰੇ।
ਅੱਛਾ, ਦੋ ਟਾਈਮ ਚੋ ਕੇ ਖੜੇ ਹਨ।
ਹਾਂਜੀ, ਐ ਦੋ ਟਾਈਮ ਤਸੱਲੀ ਨਾਲ ਚੋ ਕੇ ਖੜੇ ਹੈ।
ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਇੱਕੋ ਜਿਹੀਆਂ।
ਥੋੜਾ ਜਿਹਾ ਫਿਕਸ ਆਰਡਰ, ਲਓ।
ਬਾਕੀ ਹਲੇ ਤੇ ਦੁੱਧ ਇਹ ਵੀ ਵੱਧ ਜੂਗੀ ਚਲੋ ਹਨਾ,
ਦੁੱਧੋਂ ਫਰਕ ਪਾਊਗੀ ਵੀਰ ਜੀ, ਦੋ ਢਾਈ ਤਿੰਨ ਕਿਲੋ ਦਾ ਪਾਊਗੀ।
ਅਜੇ ਵੱਧ ਜੂਗੀ। ਬਾਕੀ ਆ ਦੇ ਸਕਦੇ। ਤੇ ਹੁਣ ਆ ਜਿਹੜੀ ਆ ਇਹ ਵੀ ਸੂਈ ਸਵਾਈ ਆ,
ਇਹ ਵੀ ਸੂਈ ਦੇ ਵਿੱਚ, ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਵੱਛੀ, ਇਹਦੇ ਕੋਲ ਦੁੱਧ।
ਹਾਂਜੀ, ਇਹਦੇ ਕੋਲ ਦੁੱਧ ਜਿਹੜਾ ਤਿਆਰ ਹੋਊਗਾ ਨਾ, ਹੋਊ ਬਾਈ ਕਿਲੋ ਮੀਆਂ ਦੀ ਫੁੱਲ ਗਰੰਟੀ ਹੋਊਗੀ।
ਅੱਛਾ ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਆ ਵੱਛੀ,
ਇਹਦੇ ਮਗਰ ਆਹ ਵਾਲੀ ਵੱਛੀ ਜੀ, ਇਹਦੇ ਮਗਰ ਚੰਗੀ ਆ ਵੱਛੀ, ਉਸ ਤਰ੍ਹਾਂ ਚੰਗੇ ਟੀਕੇ ਦੀ ਆ ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ।
ਹੱਥ ਨਾਲ ਚੋਲੀ ਵਿੱਚ
ਆ ਦੇਖ ਸਕਦੇ। ਠੀਕ ਹੈ ਜੀ, ਠੀਕ ਹੈ, ਛੱਡ ਦੋ। ਹਾਂ ਸਾਨੂੰ ਦੇਖ ਸਕਦੇ ਜੀ, ਇਹ ਪੂਰੀ ਪਸਮ ਨਹੀਂ ਆ, ਬੱਚਾ ਬੁੱਚਾ ਬੰਨਤਾ।
ਅਜੇ ਪੂਰਾ ਪਸਮਾਨ ਨਹੀਂ ਪਾਇਆ ਗਾਣੇ।
ਚਲੋ ਤੋਰੋ ਫਿਰ ਇੱਕ ਵਾਰੀ ਨੂੰ। ਦੁੱਧ ਇਹਦੇ ਕੋਲ ਵੀ ਵੀਹ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਵੀਹ ਬਾਈ ਲੀਟਰ ਜਿਹੜਾ ਹੈਗਾ ਕਹਿੰਦੇ। ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ ਇਹ ਵੀ। ਆ ਦੇ ਸਕਦੇ ਥੱਲੇ ਇੱਕ ਵਾਰੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥਣ ਓਕੇ ਸਾਰੀਆਂ ਤੇ ਬਿਲਕੁਲ ਓਕੇ, ਮੈਂ ਕਿਹਾ ਸਾਰਿਆਂ ਦੇ ਥਣ।
ਐ ਵੀਰ ਜੀ ਜਮਾ ਓਕੇ ਹੋਊ, ਸਿਰਫ ਬਾਈ ਜੀ ਵੈਸੇ ਥੋੜਾ ਜਿਹਾ ਭਾਰਾ ਇੱਕ ਸਾਈਡ ਰੱਖਦੀ ਹੈ।
ਅੱਛਾ ਉਸ ਤਰ੍ਹਾਂ ਪੂਰੇ ਆ ਹਨਾ।
ਹਾਂਜੀ, ਵੈਸੇ ਐ ਪੂਰੇ ਭਾਵੇਂ ਕੋਈ ਲੀਟਰ ਨਾ ਦੋਵੇ ਆਣ ਕੇ।
ਤੇ ਮੁੱਲ ਇਹਦਾ?
ਮੁੱਲ ਤੇ ਬੱਚੀ ਉਤਰਾ ਵੀ ਅੱਸੀ ਪਚਾਸੀ ਹਜ਼ਾਰ ਦਾ ਹੱਕ ਰਖਾਉਂਦੀ ਵੇਚਣ ਦਾ, ਬਾਕੀ ਇਹ ਦੇ ਦੀ ਅੱਸੀ ਹਜ਼ਾਰ ਦੀ ਦੇਣੀ।
ਹਾਂਜੀ ਪਝੱਤਰ ਦੀ ਦੇ ਦਈਏ ਵੀ ਜੋੜਾ ਹੀ।
ਇਹ ਜਿਹੜੀ ਦੇਣੀ ਹੈ ਨਾ ਸੱਤਰ ਤੋਂ ਦੋ ਹਜ਼ਾਰ ਰੁਪਇਆ ਮੰਨ ਕਰ ਦੇਣਾ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਅੱਛਾ ਅਠਾਹਠ ਹਜ਼ਾਰ ਦੀ ਦੇ ਦੇਣੀ ਆ, ਪਝੱਤਰ ਦੀ ਤੇ ਉਹ ਅਠਾਹਠ ਦੀ
ਤੇ ਦੁੱਧ ਇਹਦੇ ਥੱਲੇ ਵੀ ਵੀਹ ਕਿਲੋ ਪੱਕਾ ਹੋਊਗਾ ਨੈਟ ਤਿਆਰ।
ਤਿਆਰ ਮੌਕੇ ਤੇ ਹਨਾ।
ਹਾਂਜੀ, ਇੱਕ ਇਹ ਵੀ ਵੀਹ ਆਖਿਆ ਤਾਂ ਨਿਕਲੂਗਾ ਦਸ ਬਾਰਾਂ ਕਿਲੋ ਵਿੱਚ ਪੱਕਾ ਦੁੱਧ ਨੈਟ ਤਿਆਰ ਹੋਊ ਵੀਹ ਕਿਲੋ।
ਅੱਛਾ ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਰਸੀ ਗੱਭਣ ਜੇ, ਤੋਰੋ ਫਿਰ ਇਹਨੂੰ ਵੀ।
ਇਹ ਗੱਭਣ ਜੇ ਜੀ।
ਸੋਹਣੀ ਵੈੜ ਇਹ ਵੀ ਉਸ ਤਰ੍ਹਾਂ ਪੰਜਾਬ ਵਾਲੀ ਜਰਸੀ ਇੱਧਰ ਦੀ ਜੰਮੀ ਪਲੀ ਆ ਜਿਹੜੀ।
ਬਾਕੀ ਚੰਗੀ ਜੰਮੀ ਪਲੀ ਆ ਤੇ ਥਣ ਜਿਹੜਾ ਬੜੇ ਦੂਰ ਦੂਰ ਲੱਗਾ ਹੈ।
ਅਜੇ ਵੀ ਜੀ ਹਫਤਾ ਲੈ ਜੂ ਅੱਛੀ।
ਆਹ ਦੇਖ ਸਕਦੇ ਜੀ। ਤੇ ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ।
ਅਜੇ
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ? ਉਹ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਦੁੱਧ ਇਹਨੇ ਵੀ ਜੀ ਝੂਠ ਨਹੀਂ ਮਾਰਨਾ, ਪਹਿਲੇ ਸੂਏ ਕੋ ਤੇਰਾਂ ਚੌਦਾਂ ਕਿਲੋ ਚਵਾਇਆ।
ਅੱਛਾ।
ਐਤਕੀ ਐਤਕੀ ਕੋ ਸੋਲਾਂ ਸਤਾਰਾਂ ਕਿਲੋ ਤੱਕ ਜਾਊਗੀ।
ਤੇ ਮੁੱਲ?
ਮੁੱਲ ਇਹ ਤੇ ਵਿੱਚ ਜੇ ਤਿਆਰ ਹੁੰਦੀ ਕੋ ਹਫਤੇ ਦੀ ਕੱਚੀ ਹੈ ਜੇ, ਇੱਕ ਪੈਂਹਠ ਹਜ਼ਾਰ ਦੀ, ਹੁਣ ਸੱਠ ਦੀ ਦੇ ਦਈਏ।
ਹਾਂਜੀ। ਹਾਂਜੀ। ਦੋ ਹਜ਼ਾਰ ਛੱਡ ਦਈਏ ਹੋਰ।
ਹੋਰ ਤਿੰਨ ਛੜਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਵੰਜਾ ਦੀ ਦੇ ਦੋਗੇ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਸਾਂਭ ਛੱਡ ਕੇ।
ਠੀਕ ਹੈ ਜੀ।
ਹਾਂਜੀ, ਬਾਕੀ ਪੂਰੀ ਐ ਬਿਲਕੁਲ ਸਾਫ਼ ਆ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਹਨਾ।
ਆਪਣੀ ਤਸੱਲੀ ਕਰਕੇ ਚੋ ਚਵਾ ਕੇ ਵੀਰ ਜੀ ਖੜੋ, ਅਸੀਂ ਨਹੀਂ ਆਂਦੇ ਵੀ ਜ਼ਿਆਦਾ ਪੈਸੇ ਪਾ ਦਿਓ ਜਾਂ ਉਸੇ ਵੇਲੇ ਲੱਦ ਕੇ ਲੈ ਜਾਓ।
ਹੂੰ। ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।